ਜਲੰਧਰ ਤੋਂ ਇੱਕ ਤਸਵੀਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਬਾਂਦਰ ਅਤੇ ਇੱਕ ਕੁੱਤਾ ਪਿਆਰ ਅਤੇ ਸਨੇਹ ਦੀ ਮਿਸਾਲ ਕਾਇਮ ਕਰਦੇ ਹੋਏ ਦਿਖਾਈ ਦੇ ਰਹੇ ਨੇ। ਇਹ ਤਸਵੀਰ ਜਲੰਧਰ ਦੇ ਕੋਟ ਨਿਸ਼ਾਨ ਚੰਦ ਇਲਾਕੇ ਦੀ ਦੱਸੀ ਜਾ ਰਹੀ ਹੈ। ਇਲਾਕਾ ਨਿਵਾਸੀਆਂ ਦੇ ਕਹਿਣ ਦੇ ਮੁਤਾਬਿਕ ਬਾਂਦਰ ਲਗਭਗ 5 ਮਹੀਨੇ ਪਹਿਲਾਂ ਇਸ ਇਲਾਕੇ ਦੇ ਵਿੱਚ ਆਇਆ ਸੀ, ਤਾਂ ਇਸੇ ਕਰਕੇ ਸਾਰੇ ਕੁੱਤੇ ਉਸ ਨੂੰ ਪਰੇਸ਼ਾਨ ਕਰਦੇ ਰਹਿੰਦੇ ਸਨ, ਪਰ ਇਸ ਮਾਦਾ ਕੁੱਤੇ ਨੇ ਉਸ ਨੂੰ ਆਪਣੇ ਬੱਚਿਆਂ ਦੇ ਵਾਂਗ ਪਾਲਿਆ ਅਤੇ ਖਵਾਇਆ ਹੈ। ਜਿਵੇਂ ਹੀ ਉਹ ਆਪਣੇ ਬੱਚਿਆਂ ਨੂੰ ਦੁੱਧ ਪਿਲਾਉਂਦੀ ਹੈ, ਉਸੇ ਤਰ੍ਹਾਂ ਇਸ ਨੂੰ ਵੀ ਦੁੱਧ ਪਿਲਾਉਂਦੀ ਹੈ। ਆਪਣੇ ਕੋਲ ਉਸ ਨੂੰ ਹਮੇਸ਼ਾ ਰੱਖਦੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਇਹ ਜੋੜੀ ਇਲਾਕੇ ਦੇ ਵਿੱਚ ਇੰਨੀ ਮਸ਼ਹੂਰ ਹੈ ਕਿ ਉਹਨਾਂ ਨੂੰ ਇੱਕ ਦੂਜੇ ਤੋਂ ਬਿਲਕੁਲ ਵੀ ਵੱਖ ਨਹੀਂ ਕੀਤਾ ਜਾ ਸਕਦਾ। ਲੋਕਾਂ ਨੇ ਦੱਸਿਆ ਹੈ ਕਿ ਜੇਕਰ ਦੋਵੇਂ ਇੱਕ ਦੂਜੇ ਤੋਂ ਵੱਖ ਹੋ ਜਾਂਦੇ ਨੇ ਤਾਂ ਉਹ ਸਾਰਾ ਦਿਨ ਭੁੱਖੇ ਰਹਿੰਦੇ ਨੇ ਅਤੇ ਇੱਕ ਦੂਜੇ ਨੂੰ ਲੱਭਦੇ ਇੱਧਰ ਉੱਧਰ ਵੀ ਭਟਕਦੇ ਰਹਿੰਦੇ ਨੇ ਅਤੇ ਇਲਾਕਾ ਨਿਵਾਸੀ ਇਹਨਾਂ ਦੋਨਾਂ ਨੂੰ ਪਿਆਰ ਦੇ ਨਾਲ ਰੱਖਦੇ ਨੇ ਤੇ ਦੇਖਭਾਲ ਕਰਦੇ ਨੇ ਅਤੇ ਉਹਨਾਂ ਨੂੰ ਹਰ ਰੋਜ਼ ਕੁਛ ਨਾ ਕੁਛ ਖਾਣ ਦੇ ਲਈ ਦਿੰਦੇ ਨੇ। ਤਾਂ ਇਸ ਕਲਯੁੱਗ ਦੇ ਦੌਰ ਦੇ ਵਿੱਚ ਜਿੱਥੇ ਇਨਸਾਨ ਇਨਸਾਨ ਦਾ ਵੈਰੀ ਬਣਿਆ ਹੋਇਆ, ਇੱਕ ਦੂਜੇ ਦਾ ਜੋ ਕਿ ਬੁਰਾ ਭਲਾ ਸੋਚਦਾ ਰਹਿੰਦਾ ਹੈ, ਤਾਂ ਉੱਥੇ ਹੀ ਇੱਕ ਜਿਹੜੀ ਹੈ ਇਹ ਮਿਸਾਲ ਕਾਇਮ ਕਰਦੇ ਨੇ ਬਾਂਦਰ ਤੇ ਮਾਦਾ ਕੁੱਤਾ। ਤਾਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਜਿਹੜਾ ਬਾਂਦਰ ਹੈ ਉਹ ਮਾਦਾ ਕੁੱਤਾ ਦੀ ਪਿੱਠ ਉੱਤੇ ਬੈਠ ਕੇ ਜਿਹੜਾ ਆ ਉਹ ਝੂਟੀਆਂ ਲੈਂਦਾ ਨਜ਼ਰ ਆਉਂਦਾ, ਉਸ ਨੂੰ ਗਲਵੱਕੜੀ ਪਾਉਂਦਾ ਹੈ ਅਤੇ ਮਾਦਾ ਕੁੱਤੇ ਦਾ ਜਿਹੜਾ ਆ ਉਹ ਦੁੱਧ ਚੁੰਗਦਾ ਨਜ਼ਰ ਆ ਰਿਹਾ। ਤਾਂ ਤਸਵੀਰਾਂ ਬੇਹੱਦ ਜਿਹੜੀਆਂ ਨੇ ਉਹ ਭਾਵੁਕ ਕਰ ਦੇਣ ਵਾਲੀਆਂ ਨੇ ਅਤੇ ਇਸ ਕਲਯੁੱਗ ਦੇ ਵਿੱਚ ਜੋ ਇਨਸਾਨ ਨੂੰ ਬਹੁਤ ਵੱਡੀ ਜਿਹੜੀ ਹੈ ਇਹ ਨਸੀਹਤ ਦਿੰਦੀਆਂ ਹੋਇਆਂ ਜਿਹੜਾ ਆ ਇਹ ਤਸਵੀਰਾਂ ਜਿਹੜੀਆਂ ਨੇ ਇਹ ਵੇਖਣ ਨੂੰ ਮਿਲੀਆਂ ਨੇ। ਤਾਂ ਇਸ ਮੌਕੇ ਤੇ ਜੋ ਮੁਹੱਲਾ ਨਿਵਾਸੀਆਂ ਦਾ ਕੀ ਕਹਿਣਾ ਹੈ ਜਾਂ ਆਲੇ ਦੁਆਲੇ ਦੇ ਲੋਕਾਂ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਆ।
ਸੰਜੀਵ ਬਾਂਸਲ।
ਦੇਖਣ ਨੂੰ ਮਿਲ ਰਿਹਾ ਤੁਹਾਡੇ ਇਲਾਕੇ ਦੇ ਵਿੱਚ ਡੋਗੀ ਤੇ ਬਾਂਦਰ ਦਾ ਕਾਫੀ ਪਿਆਰ ਦੇਖਣ ਨੂੰ ਮਿਲ ਰਿਹਾ, ਤੇ ਕਦੋਂ ਦੀ ਗੱਲ ਹੈ ਤੇ ਮੁਹੱਲੇ ਦਾ ਕੀ ਸਹਿਯੋਗ ਰਹਿੰਦਾ ਹੈ?
ਦੇਖੋ ਜੀ, ਇੱਕ ਇਹਨਾਂ ਨੂੰ ਦੇਖ ਕੇ ਸਾਡੇ ਬਾਹਰੋਂ ਵੀ ਲੋਕੀ ਆ ਰਹੇ ਆ, ਇਹਨਾਂ ਦੀ ਵੀਡੀਓ ਬਣਾਉਂਦੇ ਆ, ਬਾਹਰ ਫੋਰਨ ਭੇਜਦੇ ਆ, ਵਾਇਰਲ ਕਰਦੇ ਆ। ਔਰ ਇਹਨਾਂ ਦਾ ਪਿਆਰ ਹਰ ਕੋਈ ਦੇਖ ਕੇ ਹੈਰਾਨ ਹੁੰਦਾ ਕਿ ਇੱਕ ਅਲੱਗ-ਅਲੱਗ ਬਰੀਡ ਹੋਵੇ, ਇੱਕ ਮੰਕੀ ਆ, ਇੱਕ ਡੋਗੀ ਆ, ਔਰ ਇਹਨਾਂ ਦਾ ਆਪਸ 'ਚ ਇੰਨਾ ਪਿਆਰ ਤੇ ਲੋਕੀ ਸਪੈਸ਼ਲ ਆ ਕੇ ਇੱਥੇ ਵੀਡੀਓ ਬਣਾ ਕੇ ਜਾਂਦੇ ਆ। ਦੂਰੋਂ ਦੂਰੋਂ ਆ ਕੇ ਸੁਣ ਕੇ ਦੇਖਦੇ ਆ, ਲੈ ਵੀ ਉੱਥੇ ਹੈਗਾ ਵਾ, ਫਿਰ ਪੁੱਛਦੇ ਆ ਕੇ, ਫਿਰ ਆ ਕੇ ਉਹਨਾਂ ਦੀ ਵੀਡੀਓ ਬਣਾਉਂਦੇ ਆ।
ਤੇ
ਅੱਜ ਕੱਲ੍ਹ ਦੇ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਇਨਸਾਨੀਅਤ ਦੇ ਵਿੱਚ ਇੰਨਾ ਕੁ ਪਿਆਰ ਨਹੀਂ ਦੇਖਣ ਨੂੰ ਮਿਲਦਾ, ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਇੰਨਾ ਕੁ ਮਿਸਾਲ ਕਾਇਮ ਕਰੀ।
ਇਹੀ ਦੇਖੋ ਜੀ, ਸਾਨੂੰ ਇਹੀ ਸਹੀ ਲੋਕਾਂ ਨੂੰ ਸੰਦੇਸ਼ ਦਿੰਦੇ ਆ, ਕਹਿੰਦੇ ਆ, ਦੇਖੋ ਆ ਇਹਨਾਂ ਨੂੰ ਤੁਸੀਂ ਦੇਖ ਲਓ, ਜਾਨਵਰਾਂ ਦੇ ਵਿੱਚ ਆਪਸ 'ਚ ਇੰਨਾ ਪਿਆਰ ਹੈ ਤੇ ਤੁਸੀਂ ਅਸੀਂ ਬੰਦਿਆਂ 'ਚ ਨਹੀਂ ਕਰ ਸਕਦੇ ਇੱਕ ਦੂਜੇ ਨਾਲ। ਅਸੀਂ ਵੀ ਲੋਕਾਂ ਨੂੰ ਇਹੀ ਗੱਲ ਕਹਿੰਦੇ ਆ, ਜਦੋਂ ਵੀ ਕੋਈ ਆਉਂਦਾ ਸਾਨੂੰ ਪੁੱਛਦਾ ਕਹਿੰਦਾ, ਅਸੀਂ ਉਹਨੂੰ ਇਹੀ ਕਹਿੰਦੇ ਆ।
ਜੀ, ਆਪਣਾ
ਮੇਰਾ ਕੁਲਦੀਪ ਸਿੰਘ ਭੁੱਲਰ।
ਜੀ, ਇਹ ਕੋਟ ਕਿਸ਼ਨ ਚੰਦ ਦੇ ਵਿੱਚ ਕਾਫੀ ਦੇਰ ਤੋਂ ਦੇਖਣ ਨੂੰ ਮਿਲ ਰਿਹਾ ਕਿ ਇੱਕ ਡੋਗ, ਫੀਮੇਲ ਡੋਗ ਤੇ ਜਿਹੜੇ ਬਾਂਦਰ ਨੇ ਘੁੰਮ ਰਹੇ ਨੇ ਆਪਸ 'ਚ। ਇਹਨਾਂ ਦਾ ਪਿਆਰ ਕਦੋਂ ਤੋਂ ਤੁਸੀਂ ਦੇਖ ਰਹੇ ਹੋ ਤੇ ਕਿੱਥੋਂ ਆਇਆ, ਇਕੱਠੇ ਹੋਏ ਨੇ?
ਇਹਨੂੰ ਮੰਕੀ ਨੂੰ ਆਏ ਨੂੰ ਲਗਭਗ 5-6 ਮਹੀਨੇ ਇੱਥੇ ਹੋ ਗਏ ਆ ਸਾਡੇ ਮੁਹੱਲੇ ਦੇ ਵਿੱਚ। ਇਹ ਸ਼ਾਇਦ ਕਿਸੇ ਟਰੱਕ ਵਾਲੇ ਕੋ ਜਾਂ ਕਿਸੇ ਨੇ ਪਾਲਤੂ ਰੱਖਿਆ ਹੋਊ, ਉਹਦੇ ਖੁੱਲ੍ਹ ਕੇ ਇੱਥੇ ਆ ਗਿਆ। ਇਹ 5-6 ਮਹੀਨੇ ਤੋਂ ਇਹ ਇੱਥੇ ਰਹਿ ਰਿਹਾ ਵਾ। ਔਰ ਇਹ ਜਿਹੜੀ ਫੀਮੇਲ ਡੋਗ ਹੈਗੀ ਆ, ਇਹਨਾਂ ਦਾ ਦੋਨਾਂ ਦਾ ਆਪਸ ਦੇ ਵਿੱਚ ਮਤਲਬ ਸ਼ੁਰੂ ਦੇ ਵਿੱਚ ਜਦੋਂ ਡੋਗ ਸੀਗੇ ਜਾਂ ਇਹ ਮੰਕੀ ਸੀ, ਆਪਸ ਦੇ ਵਿੱਚ ਇਹਨਾਂ ਦੀ ਮਤਲਬ ਲੜਾਈ ਝਗੜਾ ਕਹਿ ਲਓ ਜਿੱਦਾਂ ਨਹੀਂ ਬਣਦੀ ਸੀ। ਬਟ ਹੁਣ ਇਹ 3 ਕੁ ਮਹੀਨਿਆਂ ਤੋਂ, ਲਗਭਗ 3-4 ਮਹੀਨੇ ਤੋਂ ਇਹ ਡੋਗੀ ਔਰ ਮੰਕੀ ਦੋਨੋਂ ਇਕੱਠੇ, ਇੰਨਾ ਕੁ ਪਿਆਰ ਆ ਵੀ ਜੇ ਡੋਗੀ ਕਿਤੇ ਬਾਈ ਚਾਂਸ ਇੱਧਰ ਉੱਧਰ ਹੋ ਜਾਵੇ ਤੇ ਇਹ ਮੰਕੀ ਲੱਭਦਾ, ਜੇ ਮੰਕੀ ਸੱਜੇ ਖੱਬੇ ਕਿਤੇ ਹੋ ਜਾਵੇ ਤੇ ਇਹ ਲੱਭਦੀ ਆ। ਔਰ ਇਹ ਇੱਕ ਸਾਡੇ ਪਬਲਿਕ ਦੇ ਵਿੱਚ ਸੰਦੇਸ਼ ਵੀ ਆ ਵੀ ਬੰਦਿਆਂ ਦੇ ਵਿੱਚ ਤਾਂ ਇੰਨਾ ਪਿਆਰ ਨਹੀਂ ਰਿਹਾ, ਪਰ ਇਹਨਾਂ ਦਾ ਤੁਸੀਂ ਦੇਖੋ ਵੀ ਕਿੰਨਾ ਪਿਆਰ ਆ। ਔਰ ਇੱਕ ਦਿਨ ਦੀ ਗੱਲ ਆ, ਇੱਕ ਦਿਨ ਇੱਥੇ ਕੋਈ ਬੰਦਾ ਆਇਆ, ਉਹ ਇਹਨੂੰ ਮੰਕੀ ਨੂੰ ਫੜ ਕੇ ਆਪਣੇ ਨਾਲ ਲੈ ਗਿਆ ਜੀ। ਔਰ ਇਹ ਡੋਗੀ ਨੇ, ਫੀਮੇਲ ਡੋਗੀ ਨੇ ਮੇਰੇ ਹਿਸਾਬ ਨਾਲ ਸਾਰੀ ਦਿਹਾੜੀ ਕੁਛ ਵੀ ਖਾਧਾ ਨਹੀਂ, ਠੀਕ ਹੈ, ਔਰ ਇੱਧਰ ਉੱਧਰ ਭੱਜਦੀ ਰਹੀ ਇਹ, ਕਦੀ ਕਿਸ਼ਨਪੁਰ ਚੱਲ ਜਾਵੇ, ਕਦੀ ਫਾਟਕ ਚੱਲ ਜਾਵੇ, ਕਦੀ ਮੁਹੱਲੇ ਘੁੰਮਦੀ ਸੀ, ਪਰ ਕਿਤੇ ਨੀ ਲੱਭਿਆ। ਔਰ ਸ਼ਾਮ ਨੂੰ ਇਹ ਸਾਡੇ ਮੁਹੱਲੇ ਦੇ ਮੁੰਡੇ ਹੈਗੇ ਆ, ਇਹ ਜਾ ਕੇ ਇਹਨੂੰ ਮੰਕੀ ਨੂੰ ਲੱਭ ਕੇ ਉਹਦੇ ਮੁੰਡੇ ਦੇ ਘਰੋਂ ਲਿਆਏ। ਲਿਆਉਣ ਤੋਂ ਬਾਅਦ ਫਿਰ ਇਹ ਦੋਨੋਂ ਇਕੱਠੇ ਹੋਏ ਆ। ਔਰ ਉਸ ਤੋਂ ਬਾਅਦ ਇਹ 24 ਹਾਵਰ, ਚਾਹੇ ਡੇ ਆ ਨਾਈਟ ਆ, ਇਹ ਇਕੱਠੇ ਹੀ ਰਹਿੰਦੇ ਆ, ਇਕੱਠੇ ਹੀ ਖਾਣਾ, ਇਕੱਠੇ ਹੀ ਸੌਣਾ ਇਹਨਾਂ ਨੇ।
ਇਹ ਤਾਂ ਫੀਮੇਲ ਡੌਗ ਆ, ਉਹਨੂੰ ਫੀਡਿੰਗ ਵੀ ਕਰਾ ਰਹੀ ਹੈ। ਇਹਦੇ ਆਪ ਦੇ ਕਤੂਰੇ ਹੈਗੇ ਆ?
ਕਤੂਰੇ ਹੈਗੇ ਇਹਦੇ, ਉਹ ਵੀ ਨਾਲ ਹੀ ਹੁੰਦੇ ਆ। ਉਹ ਕਤੂਰਿਆਂ ਦਾ ਵੀ ਇਹਨਾਂ ਨਾਲ ਮੰਕੀ ਨਾਲ ਇੰਨਾ ਕੁ ਪਿਆਰ ਹੋ ਗਿਆ, ਜਿੱਦਾਂ ਇੱਕ ਭਰਾ ਭੈਣ ਕਹਿ ਲਓ ਤੁਸੀਂ, ਮਤਲਬ ਕਿ ਜਾਤ ਹੀ ਵੱਖਰੀ ਆ ਇਹ, ਉਹ ਮੰਕੀ ਆ, ਉਹ ਡੋਗੀ ਆ, ਬਟ ਪਿਆਰ ਇਹਨਾਂ ਦਾ ਭੈਣਾਂ ਭਰਾਵਾਂ ਵਾਂਗਰ ਹੀ ਆ।